ਕਿੰਨੇ ਬੱਚਿਆਂ ਦੀ ਕੁਐਰੀਜ਼ ਹੁੰਦੀ ਆ ਆਫਿਸ ਆ ਕੇ ਕਿ ਭਾਜੀ, ਸਾਡੇ ਕੋਲ Visitorvisa ਤੇ ਜਾਣ ਲਈ ਪੈਸੇ ਹੈਗੇ ਨੇ, ਬਟ ਉੱਥੇ ਜਾ ਕੇ ਸੈਟਲ ਹੋਣ ਲਈ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ। ਵੈਲ, ਜੇ ਤੁਸੀਂ LMI ਲੈਂਦੇ ਹੋ, LMI ਦੇ ਥਰੂ ਵਰਕ ਪਰਮਿਟ ਲੈਂਦੇ ਹੋ ਬਾਰਡਰ ਤੇ ਜਾ ਕੇ, then ਤੁਹਾਡਾ ਖਰਚਾ ਆ ਸਕਦਾ ਆ। ਬਟ ਜੇ ਤੁਸੀਂ ਅਸਾਈਲਮ ਕੇਸ ਲਾਉਂਦੇ ਹੋ, ਉਹਦੇ 'ਚ ਤੁਹਾਡਾ ਕੋਈ ਖਰਚਾ ਨਹੀਂ ਆਣਾ ਤੇ ਫੁੱਲ ਵਰਕ ਰਾਈਟਸ ਤੁਹਾਨੂੰ ਮਿਲਣਗੇ, ਖੁੱਲ੍ਹ ਕੇ ਤੁਸੀਂ ਜਿੰਨਾ ਮਰਜ਼ੀ ਕੰਮ ਕਰ ਸਕਦੇ ਹੋ। ਬਟ ਇਹਨਾਂ ਨੂੰ ਲੈਣ ਲਈ ਸਾਨੂੰ ਪਹਿਲਾਂ ਚਾਹੀਦਾ ਹੈਗਾ canada ਦਾ Visitorvisa, ਜਿਹਦੇ ਲਈ ਕੋਈ ਮੇਜਰ ਰਿਕੁਆਇਰਮੈਂਟ ਨਹੀਂ ਹੈਗੀ, ਕੋਈ IELTS PTE, ਕੋਈ ਹਾਇਰ ਐਜੂਕੇਸ਼ਨ ਨਹੀਂ ਚਾਹੀਦੀ। ਅਨਪੜ੍ਹ ਹੋ ਤਾਂ ਵੀ ਤੁਸੀਂ canada Visitorvisa ਲੈ ਕੇ ਜਾ ਸਕਦੇ ਹੋ, ਉੱਥੇ ਜਾ ਕੇ ਈਜ਼ੀਲੀ ਸੈਟਲ ਹੋ ਸਕਦੇ ਹੋ। ਹੁਣੇ ਤਾਂ ਇਹ ਆਪਸ਼ਨਸ ਨੇ, ਬਟ ਆਉਣ ਵਾਲੇ ਟਾਈਮ 'ਚ ਇਹਨਾਂ ਤੇ ਵੀ ਸਟ੍ਰਿਕਟਨੈਸ ਹੋ ਸਕਦੀ ਹੈ। ਸੋ ਸਮਾਂ ਨਾ ਖਰਾਬ ਕਰੋ, ਜੇ ਜਾਣਾ ਹੀ ਚਾਹੁੰਦੇ ਹੋ canada ਤਾਂ ਫੋਨ ਚੱਕੋ, ਕਾਲ ਕਰੋ 9070725725। ਕੋਈ ਪੈਸਾ ਨਹੀਂ ਤੁਸੀਂ ਪਹਿਲਾਂ ਦੇਣਾ, ਸਾਰੇ ਪੈਸੇ ਦਿਓ ਵੀਜ਼ਾ ਲੱਗਣ ਤੋਂ ਬਾਅਦ।